Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਤਿਲੰਗ ਮਹੱਲਾ ਨਾਵਾ ਕਾਫੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤਿਲੰਗ ਰਾਗ ਦੇ ਅੰਦਰ ਮਹੱਲਾ ਨਾਵਾ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਬਾਬੇ ਬਕਾਲੇ ਵਿਖੇ ਸਿੱਖਾਂ ਦੇ ਪਰਥਾਏ ਇਹ ਵੈਰਾਗਮਈ ਸ਼ਬਦ ਉਚਾਰਨ ਕਰਦੇ ਹੋਏ ਉਪਦੇਸ਼ ਬਖਸ਼ਦੇ ਹਨ। ਕਾਫੀ ਇਹ ਛੰਦ ਦੀ ਚਾਲ ਦਾ ਨਾਮ ਹੈ। ਹਿੰਦੀ ਵਿੱਚ ਕਾਫੀ ਇੱਕ ਰਾਗਨੀ ਦਾ ਨਾਮ ਦੱਸਦੇ ਹਨ, ਫਿਰ ਵੀ ਪੰਜਾਬੀ ਵਿੱਚ ਇਹ ਇੱਕ ਪ੍ਰਬੰਧਕ ਚਾਲ ਜੋ ਕਵੀ ਲੋਕ ਰਚਦੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਸਾ, ਤਿਲੰਗ, ਸੂਹੀ ਤੇ ਮਾਰੂ ਰਾਗ ਦੇ ਨਾਲ ਮਿਲਾ ਕੇ ਕਾਫੀ ਲਿਖੀ ਹੋਈ ਹੈ। ਇਸ ਵਿੱਚ ਜ਼ਿਆਦਾਤਰ ਵਿਰਾਗਮਈ ਉਪਦੇਸ਼ ਅੰਕਿਤ ਹੁੰਦਾ ਹੈ। ਪਾਤਸ਼ਾਹ ਮੰਗਲ ਕਰਦੇ ਹਨ, ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ। ਹੇ ਪ੍ਰਾਨੀ, ਪ੍ਰਾਣਾਧਾਰੀ ਜੀਵ, ਜੇਕਰ ਤੇਰੇ ਪਾਸ ਚੇਤਨਾ, ਬੁੱਧੀ, ਅਕਲ ਹੈ, ਤਉ ਕਹੀਏ ਤਦ ਨਿਸ ਰਾਤ ਦਿਨ ਮੈਂ, ਭਾਵ ਲਗਾਤਾਰ ਹੀ ਦਿਨ ਰਾਤ ਉਸ ਵਾਹਿਗੁਰੂ ਨੂੰ ਚੇਤ ਯਾਦ ਕਰ। ਅਥਵਾ ਜਿਤਨਾ ਚਿਰ ਤੇਰੇ ਵਿੱਚ ਚੇਤਨਾ ਚੇਤਨਤਾਈ ਹੈ, ਉਤਨਾ ਚਿਰ ਚੇਤੇ ਕਰ। ਜੇਕਰ ਤੈਨੂੰ ਮਾਤਾ ਦੇ ਗਰਭ ਵਿੱਚ ਕੀਤੇ ਹੋਏ ਸਵਾਸ ਸਵਾਸ ਸਿਮਰਨ ਕਰਨ ਦੇ ਇਕਰਾਰ ਚੇਤਨਾ ਕੀਏ ਯਾਦ ਹਨ, ਚੇਤੇ ਹਨ, ਤਾਂ ਉਸ ਵਾਹਿਗੁਰੂ ਨੂੰ ਚੇਤੇ ਕਰ ਲੈ। ਜੇਕਰ ਤੈਨੂੰ ਚੇਤ ਨਾ ਚੇਤ ਨਾ ਕਹੀਏ ਨਹੀਂ ਹੈ, ਤਾਂ ਫਿਰ ਅਸੀਂ ਤੈਨੂੰ ਚੇਤੇ ਕਰਾਉਂਦੇ ਹਾਂ ਕਿ ਹੁਣ ਚੇਤੇ ਕਰ ਲੈ। ਫਿਰ ਪ੍ਰਸ਼ਨ ਕੀਤਾ, ਹੇ ਮਹਾਰਾਜ, ਕਿਤਨਾ ਕੁ ਸਮਾਂ ਚੇਤੇ ਕਰੀਏ? ਪਾਤਸ਼ਾਹ ਕਹਿੰਦੇ, ਹੇ ਭਾਈ, ਨਿਸ ਰਾਤ ਦਿਨ ਮੈਂ, ਭਾਵ ਰਾਤ ਦਿਨ ਹੀ ਵਿੱਚ ਲਗਾਤਾਰ ਉਸ ਨੂੰ ਯਾਦ ਕਰ। ਛਿਨ ਛਿਨ ਔਧ ਬਿਹਾਤ ਹੈ, ਫੂਟੈ ਘਟ ਜਿਉ ਪਾਣੀ ਰਹਾਉ। ਖਿਨ ਖਿਨ ਕਾਲ ਸਵਾਸ ਸਵਾਸ ਕਰਕੇ ਤੇਰੀ ਔਧ ਉਮਰ ਬੀਤਦੀ ਗੁਜ਼ਰਦੀ ਜਾਂਦੀ ਹੈ, ਜਿਵੇਂ ਫੂਟੈ ਕਹੀਏ ਟੁੱਟੇ ਹੋਏ ਤਿੜਕੇ ਹੋਏ ਘੜੇ ਵਿੱਚੋਂ ਪਾਣੀ ਜਲ ਨਿਕਲਦਾ ਜਾਂਦਾ। ਭਾਵ ਸਰੀਰ ਰੂਪੀ ਘੜਾ ਸਵਾਸਾਂ ਰੂਪੀ ਜਲ ਨਾਲ ਭਰਿਆ ਹੋਇਆ ਹੈ। ਇਸ ਵਿੱਚ ਇਹੋ ਹੀ ਤਰੇੜ ਹੈ ਜੋ ਉਮਰ ਲੰਘ ਰਹੀ ਹੈ। ਇਸ ਵਿੱਚੋਂ ਸਵਾਸਾਂ ਰੂਪੀ ਜਲ ਸਿਮ ਰਿਹਾ ਹੈ। ਜਿਵੇਂ ਤਿੜਕਿਆ ਹੋਇਆ ਘੜਾ ਪਾਣੀ ਤੋਂ ਖਾਲੀ ਹੋ ਜਾਂਦਾ, ਤਿਵੇਂ ਇਹ ਦੇਹ ਸਵਾਸਾਂ ਤੋਂ ਖਾਲੀ ਹੋ ਜਾਵੇਗੀ। ਰਹਾਉ। ਬਿਸਰਾਮ ਦੇ ਕੇ ਪਾਤਸ਼ਾਹ ਅੱਗੇ ਕਿਰਪਾ ਕਰਦੇ ਹਨ।
ਹਰ ਗੁਣ ਕਾਹਿ ਨ ਗਾਵਹੀ ਮੂਰਖ ਅਗਿਆਨਾ। ਇਸ ਕਰਕੇ ਹੇ ਵਿਹਾਰਾਂ ਵੱਲੋਂ ਮੂਰਖ ਬੇਸਮਝ ਤੇ ਪਰਮਾਰਥ ਵੱਲੋਂ ਅਗਿਆਨਾ ਗਿਆਨਹੀਣ ਜੀਵ, ਤੂੰ ਪਰਮੇਸ਼ਰ ਦੇ ਗੁਣਾਂ ਨੂੰ ਕਾਹੇ ਕਿਉਂ ਨਹੀਂ ਗਾਉਂਦਾ? ਝੂਠੈ ਲਾਲਚ ਲਾਗ ਕੈ ਨਹਿ ਮਰਮ ਨਹਿ ਮਰਨ ਪਛਾਨਾ। ਐਵੇਂ ਝੂਠੈ ਮਿਥਿਆ ਪਦਾਰਥਾਂ ਸੰਬੰਧੀਆਂ ਸੰਸਾਰ ਦੇ ਲਾਲਚ ਲੋਭ ਵਿੱਚ ਲੱਗ ਕਰਕੇ ਤੂੰ ਆਪਣਾ ਮਰਨਾ ਪਛਾਣਿਆ ਹੀ ਨਹੀਂ ਹੈ, ਭਾਵ ਭੁਲਾ ਛੱਡਿਆ ਹੈ। ਅਜਹੂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੈ। ਹੇ ਭਾਈ, ਅਜਹੂ ਅਜੇ ਵੀ ਕੁਝ ਵੀ ਵਿਗੜਿਆ ਨਹੀਂ ਹੈ। ਜਿਤਨੀ ਕੋ ਜ਼ਿੰਦਗੀ ਬਾਕੀ ਬਚੀ ਹੈ, ਜਿਹੜਾ ਪੁਰਖ ਪ੍ਰਭ ਪਰਮੇਸ਼ਰ ਦੇ ਗੁਣਾਂ ਨੂੰ ਗਾਇਨ ਕਰੇਗਾ, ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਤਿਸ ਪਰਮੇਸ਼ਰ ਦੇ ਭਜਨ ਕੀਰਤਨ ਜਸ ਦੁਆਰਾ ਨਿਰਭੈ ਭੈ ਰਹਿਤ ਪਦ ਪਦਵੀ ਨੂੰ ਪਾ ਲਵੇਗਾ। ਤਿਲੰਗ ਮਹੱਲਾ ਨਾਵਾ। ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਆਪਣੇ ਮਨ ਨੂੰ ਸੰਬੋਧਨ ਕਰਦੇ ਹੋਏ ਸਾਡੇ ਜੀਵਾਂ ਤਾਈਂ ਪਾਵਨ ਉਪਦੇਸ਼ ਬਖਸ਼ ਰਹੇ ਹਨ। ਜਾਗ ਲੇਹੁ ਰੇ ਮਨਾ ਜਾਗ ਲੇਹੁ ਕਹਾਂ ਗਾਫਲ ਸੋਇਆ। ਰੇ ਤੋਂ ਭਾਵ ਹੇ ਮਨਾ, ਪਰਮੇਸ਼ਰ ਦੇ ਸਿਮਰਨ ਭਜਨ ਵਿੱਚ ਜਾਗ ਉੱਠ, ਲੇਹੁ ਭਾਵ ਲੈਣਾ ਕਰ, ਜਾਗ ਉੱਠ ਲੈਣਾ ਕਰ, ਭਾਵ ਪਰਮੇਸ਼ਰ ਦੇ ਸਿਮਰਨ ਕਰਨ ਵਿੱਚ ਤਤਪਰ ਹੋ। ਬ੍ਰਹਮ ਗਿਆਨ ਦੀ ਜਾਗ ਜਾਗਰਤ ਅਵਸਥਾ ਪ੍ਰਾਪਤ ਕਰਕੇ ਅਵਿਦਿਆ ਦੀ ਨੀਂਦ ਵਿੱਚੋਂ ਜਾਗ ਲੈਣਾ ਕਰ। ਜਿਨ੍ਹਾਂ ਮਹਾਤਮਾ ਜਨਾਂ ਨੇ ਵੇਦਾਂ ਸ਼ਾਸਤਰਾਂ ਦੇ ਸਿਧਾਂਤ ਨੂੰ ਜਾਣ ਕੇ ਨਾਮ ਗਿਆਨ ਦੀ ਜਾਗਰਤ ਅਵਸਥਾ ਵਿੱਚ ਜਾਗਣਾ ਕਰ ਲਿਆ ਹੈ, ਤਿਨਾਂ ਦੀ ਸੰਗਤ ਦੁਆਰਾ ਤੂੰ ਵੀ ਜਾਗ ਲੈਣਾ ਕਰ। ਹੇ ਮਨਾ, ਚੁਰਾਸੀ ਲੱਖ ਜੂਨਾਂ ਵਿੱਚੋਂ ਇਸ ਮਨੁੱਖਾ ਜਨਮ ਨੂੰ ਜਾਗਦੇ ਦਿਮਾਗ ਵਾਲਾ ਮੰਨਿਆ। ਇਸ ਦੁਆਰਾ ਤੂੰ ਵੇਦਾਂ ਸ਼ਾਸਤਰਾਂ ਦੇ ਸਿਧਾਂਤ ਨੂੰ ਜਾਣ ਕੇ ਗਿਆਨ ਅਵਸਥਾ ਵਿੱਚ ਜਾਗ ਲੈਣਾ ਕਰ, ਜਾਗ ਲੈਣ ਕਰ। ਐਵੇਂ ਵਿਅਰਥ ਹੀ ਕਹਾਂ ਕਿਸ ਵਾਸਤੇ ਗਾਫਲ ਬੇਖਬਰ ਪਰਮਾਦੀ ਹੋ ਕੇ ਪਰਮਾਦਤਾਈ ਅਵਿਦਿਆ ਦੀ ਨੀਂਦ ਵਿੱਚ ਸੁੱਤਾ ਪਿਆ ਹੈ। ਕਿਉਂਕਿ ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨ ਹੋਇਆ ਰਹਾਉ। ਪਾਤਸ਼ਾਹ ਫਰਮਾਉਂਦੇ, ਜਿਹੜਾ ਪੰਜਾਂ ਤੱਤਾਂ ਵਾਲਾ ਤਨ ਸਰੀਰ ਮਾਤਾ ਦੇ ਗਰਭ ਵਿੱਚੋਂ ਤੇਰੇ ਨਾਲ ਹੀ ਉਪਜਿਆ ਪੈਦਾ ਹੋਇਆ ਹੈ, ਪਰ ਉਹ ਵੀ ਅੰਤ ਵੇਲੇ ਤੇਰੇ ਨਾਲ ਨਹੀਂ ਹੋਵੇਗਾ। ਉਹ ਸਰੀਰ ਅੰਤ ਨੂੰ ਕਿਸੇ ਦਾ ਵੀ ਸਾਥੀ ਨਹੀਂ ਹੋਇਆ, ਭਾਵ ਸਭ ਇੱਥੇ ਹੀ ਛੱਡ ਕੇ ਤੁਰ ਜਾਂਦੇ ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰ ਰਹੇ ਆ।
ਮਾਤ ਪਿਤਾ ਸੁਤ ਬੰਧ ਜਨ ਹਿਤ ਜਾ ਸਿਉ ਕੀਨਾ। ਜੋ ਮਾਤ ਮਾਂ ਪਿਤਾ ਪਿਓ ਸੁਤ ਪੁੱਤਰ ਬੰਧ ਸੰਬੰਧੀ ਅਤੇ ਜਨ ਪਿਆਰੇ ਮਿੱਤਰ ਸੱਜਣ ਹਨ, ਜਿਨ੍ਹਾਂ ਦੇ ਸਿਓ ਨਾਲ ਤੂੰ ਸਾਰੀ ਜ਼ਿੰਦਗੀ ਹਿੱਤ ਪ੍ਰੇਮ ਮੋਹ ਕੀਤਾ ਹੈ। ਜੀਉ ਛੂਟਿਓ ਜਬ ਦੇਹ ਤੇ ਡਾਰ ਅਗਨ ਮੈਂ ਦੀਨਾ। ਪਾਤਸ਼ਾਹ ਕਹਿੰਦੇ ਜਿਨ੍ਹਾਂ ਨਾਲ ਮੋਹ ਕੀਤਾ ਸੀ ਉਹਨਾਂ ਦੀ ਵੇਖ ਲਾ ਉਹਨਾਂ ਦੀ ਹਾਲਤ, ਜਦੋਂ ਤੀਰ ਤੇਰੀ ਦੇਹੀ ਤੋਂ ਤੇਰਾ ਜੀਵ ਆਤਮਾ ਸੂਖਮ ਸਰੀਰ ਛੁੱਟ ਕੇ ਵੱਖਰਾ ਹੋ ਗਿਆ, ਭਾਵ ਦੇਹੀ ਦਾ ਅੰਤ ਹੋ ਗਿਆ, ਤਾਂ ਇਹਨਾਂ ਪ੍ਰੇਮ ਕਰਨ ਵਾਲਿਆਂ ਨੇ ਹਿੰਦੂ ਸਿੱਖ ਆਦਿਕ ਰੀਤੀ ਅਨੁਸਾਰ ਅੱਗ ਦੇ ਮੈਂ ਹੁੰਦਾ ਵਿੱਚ ਡਾਰ ਸੁੱਟ ਦੇਣਾ ਹੈ। ਜੀਵਤ ਲਉ ਵਿਵਹਾਰ ਹੈ ਜਗ ਕਉ ਤੁਮ ਜਾਣੋ। ਜਿਉਂਦਿਆਂ ਲਉ ਹੁੰਦਾ ਤੱਕ ਹੀ ਸਾਰਿਆਂ ਦਾ ਵਿਹਾਰ ਹੈ, ਇਉਂ ਤੂੰ ਜੱਗ ਜਗਤ ਨੂੰ ਜਾਣਨਾ ਕਰ। ਨਾਨਕ ਹਰ ਗੁਣ ਗਾਏ ਲੈ ਸਭ ਸੁਫਨ ਸਮਾਨੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿਸ ਪ੍ਰਕਾਰ ਹੇ ਮਨਾ ਪਰਮੇਸ਼ਰ ਦੇ ਗੁਣਾਂ ਨੂੰ ਗਾ ਲੈ, ਗਾਉਣਾ ਕਰ, ਇਹੋ ਹੀ ਲੋਕ ਪਰਲੋਕ ਵਿੱਚ ਸਹਾਇਕ ਹਨ। ਬਾਕੀ ਸਾਰਾ ਦ੍ਰਿਸ਼ਟਮਾਨ ਸੁਪਨੇ ਦੇ ਸਮਾਨੋਂ ਸਦਰਸ਼ ਝੂਠਾ ਹੈ। ਤਿਲੰਗ ਮਹੱਲਾ ਨਾਵਾ। ਹਰ ਜਸ ਰੇ ਮਨਾ ਗਾਏ ਲੈ ਜੋ ਸੰਗੀ ਹੈ ਤੇਰੋ। ਹੇ ਮਨਾ, ਹਰ ਪਰਮੇਸ਼ਰ ਦਾ ਜਸ ਕੀਰਤਨ ਗਾਇਨ ਕਰ ਲੈ, ਜਿਹੜਾ ਪਰਲੋਕ ਵਿੱਚ ਵੀ ਤੇਰਾ ਸੰਗੀ ਸਾਥੀ ਹੈ, ਪਰਲੋਕ ਵਿੱਚ ਵੀ ਸਹਾਇਕ ਹੋਵੇਗਾ, ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ। ਅਵਸਰ ਬੀਤਿਓ ਜਾਤ ਹੈ ਕਹਿਓ ਮਾਨ ਲੈ ਮੇਰੋ ਰਹਾਉ। ਫਿਰ ਤੇਰਾ ਮਨੁੱਖਾ ਜਨਮ ਦਾ ਅਵਸਰ ਹੁੰਦਾ ਸਮਾਂ ਵੀ ਬੀਤਦਾ ਜਾਂਦਾ ਹੈ, ਇਸ ਲਈ ਹੁਣ ਸਾਡਾ ਕਿਹਾ ਹੋਇਆ ਬਚਨ ਮੰਨ ਲੈ, ਮੰਨ ਲੈਣਾ ਕਰ ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਹਨ। ਸੰਪਤ ਰਥ ਧਨ ਰਾਜ ਸਿਓ ਅਤ ਨੇਹੁ ਲਗਾਇਓ। ਜਿਸ ਸੰਪਤ ਵਿਭੂਤੀ ਰਥ ਧਨ ਦੌਲਤ ਰਾਜ ਭਾਗ ਦੇ ਨਾਲ ਤੂੰ ਅਤਿਅੰਤ ਪ੍ਰੇਮ ਲਗਾਇਆ ਹੋਇਆ ਹੈ। ਕਾਲ ਫਾਸ ਜਬ ਗਲ ਪਰੀ ਸਭ ਭਇਓ ਪਰਾਇਓ। ਜਦੋਂ ਕਾਲ ਮੌਤ ਜਮਾਂ ਦੀ ਫਾਸ ਫਾਹੀ ਤੇਰੇ ਗਲ ਗਲੇ ਵਿੱਚ ਆ ਕੇ ਪੈ ਗਈ, ਤਦੋਂ ਇਹ ਸਾਰਾ ਧਨ ਮਾਲ ਪਰਾਇਆ ਹੋ ਜਾਵੇਗਾ। ਜਾਨ ਬੂਝ ਕੈ ਬਾਵਰੇ ਤੈ ਕਾਜ ਬਿਗਾਰਿਓ। ਹੇ ਬਾਵਰੇ ਝੱਲੇ ਮਨਾ, ਹੇ ਝੱਲੇ ਪੁਰਸ਼ਾ, ਤੂੰ ਜਾਣ ਬੁੱਝ ਕੇ, ਭਾਵ ਵੇਦਾਂ ਸ਼ਾਸਤਰਾਂ ਦੁਆਰਾ ਪਰਮੇਸ਼ਰ ਦੇ ਜਾਨ ਗਿਆਨ ਨੂੰ ਬੁੱਝ ਸਮਝ ਕਰਕੇ ਵੀ ਇਹ ਸਭ ਪਦਾਰਥ ਮਿੱਥਿਆ ਹਨ, ਫਿਰ ਵੀ ਤੂੰ ਆਪਣਾ ਮੁਕਤੀ ਰੂਪ ਕੰਮ ਵਿਗਾੜ ਲਿਆ ਹੈ। ਪਾਪ ਕਰਤ ਸਕੁਚਿਓ ਨਹੀਂ।
ਪਾਪ ਕਰਤ ਸੁਕਚਿਓ ਨਹੀਂ ਨਹਿ ਗਰਬ ਨਿਵਾਰਿਓ। ਪਾਪ ਮੰਦ ਕਰਮ ਕਰਨ ਵੱਲੋਂ ਤੂੰ ਕਦੇ ਵੀ ਸਕੁਚਿਓ ਸੰਕੋਚ ਨਹੀਂ ਕੀਤਾ ਅਤੇ ਨਾ ਹੀ ਆਪਣੇ ਧਨ ਪਦਾਰਥ ਗੁਣਾਂ ਆਦਿ ਦਾ ਗਰਬ ਹੰਕਾਰ ਨਿਵਰਤ ਕੀਤਾ ਹੈ। ਜਿਹ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ। ਜਿਹ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ। ਹੇ ਭਾਈ ਮੇਰੇ ਭਰਾ, ਜਿਸ ਬਿਧ ਤਰੀਕੇ ਪ੍ਰਕਾਰ ਸਾਨੂੰ ਸਾਡੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸਾਨੂੰ ਉਪਦੇਸਿਆ, ਉਪਦੇਸ਼ ਕੀਤਾ ਹੈ, ਉਹ ਤੂੰ ਵੀ ਸੁਣ ਲੈਣਾ ਕਰ। ਨਾਨਕ ਕਹਿਤ ਪੁਕਾਰ ਕੈ ਗਹੁ ਪ੍ਰਭ ਸਰਨਾਈ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਅਸੀਂ ਪੁਕਾਰ ਉੱਚੀ ਬੁਲੰਦ ਆਵਾਜ਼ ਵਿੱਚ ਢੰਡੋਰਾ ਦੇ ਕਰਕੇ ਕਹਿੰਦੇ ਹਾਂ, ਜੇਕਰ ਮੁਕਤ ਹੋਣਾ ਹੈ ਤਾਂ ਪ੍ਰਭ ਪਰਮੇਸ਼ਰ ਦੀ ਸਰਨਾਈ ਓਟ ਗ੍ਰਹਿਣ ਕਰੋ। ਤਿਲੰਗ ਬਾਣੀ ਭਗਤਾਂ ਕੀ ਕਬੀਰ ਜੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਆਓ ਅੱਗੇ ਭਗਤ ਬਾਣੀ ਆਰੰਭ ਹੋ ਰਹੀ ਤਿਲੰਗ ਰਾਗ ਵਿੱਚ। ਤਿਲੰਗ ਰਾਗ ਦੇ ਅੰਦਰ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਭਗਤਾਂ ਦੀ ਬਾਣੀ ਉਚਾਰਨ ਕੀਤੀ ਭਾਵ ਲਿਖਵਾਉਂਦੇ ਹਨ। ਸਭ ਤੋਂ ਪਹਿਲਾਂ ਭਗਤ ਕਬੀਰ ਜੀ ਦੀ ਬਾਣੀ ਆਵੇਗੀ। ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਸੋ ਇਸ ਦਾ ਪਾਵਨ ਸ਼ਬਦ ਇਸ ਤਰ੍ਹਾਂ ਉਥਾਨਕਾ ਹੈ। ਇੱਕ ਦਿਨ ਕਾਜੀ ਤੇ ਇੱਕ ਪੰਡਤ ਆਪਸ ਵਿੱਚ ਝਗੜਦੇ ਹੋਏ ਭਗਤ ਕਬੀਰ ਜੀ ਪਾਸ ਆ ਗਏ। ਪੰਡਤ ਕਹਿਣ ਲੱਗਾ ਕਿ ਵੇਦਾਂ ਦਾ ਅਧਿਐਨ ਕਰਕੇ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ, ਤੇ ਕਾਜੀ ਕਹਿਣ ਲੱਗਾ ਕਿ ਕਤੇਬਾਂ ਕਰਕੇ ਖੁਦਾ ਦੀ ਸਮਝ ਪੈਂਦੀ ਹੈ। ਇਹਨਾਂ ਦੋਨਾਂ ਦੀਆਂ ਗੱਲਾਂ ਸੁਣ ਕਰਕੇ ਭਗਤ ਕਬੀਰ ਸਾਹਿਬ ਜੀ ਉੱਤਰ ਦਿੰਦੇ ਹੋਏ ਫਰਮਾਉਂਦੇ ਆ, ਵੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨ ਜਾਏ। ਹੇ ਭਾਈ, ਹਿੰਦੂਆਂ ਦੇ ਚਾਰੇ ਵੇਦ ਸਾਮ, ਰਿਗ, ਜਜਰ, ਅਥਰਬਣ ਅਤੇ ਮੁਸਲਮਾਨਾਂ ਦੇ ਚਾਰੇ ਕਤੇਬ ਤੌਰੇਤ, ਜ਼ਬੂਰ, ਅੰਜੀਲ ਅਤੇ ਕੁਰਾਨ ਇਫਤਰਾ ਹੁੰਦਾ ਬਣਾਉਤ ਰੂਪ ਹੀ ਹਨ। ਇਫਤਰਾ ਜੰਗਲ ਰੂਪ ਹਨ। ਭਾਵ ਜਿਵੇਂ ਕੋਈ ਅਣਜਾਣ ਪੁਰਖ ਜੰਗਲ ਵਿੱਚ ਆਪਣੀ ਮੰਜ਼ਿਲ ਵਾਲਾ ਰਸਤਾ ਭੁੱਲ ਜਾਂਦਾ, ਤਿਵੇਂ ਹੀ ਜੋ ਵੇਦਾਂ ਵਿੱਚ ਕਰਮ ਕਾਂਡ ਤੇ ਕਤੇਬਾਂ ਵਿੱਚ ਸ਼ਰ੍ਹਾ ਆਦਿ ਦੱਸੀ ਹੋਈ ਆ, ਅਗਿਆਨੀ ਜੀਵ ਇਹਨਾਂ ਕਰਮ ਕਾਂਡਾਂ ਤੇ ਸ਼ਰ੍ਹਾ ਵਿੱਚ ਹੀ ਭੁੱਲੇ ਫਿਰਦੇ ਆ। ਇਫਤਰਾ ਦਿਖਾਵੇ ਮਾਤਰ ਵੇਦਾਂ ਕਤੇਬਾਂ ਨੂੰ ਪੜ੍ਹਨ ਨਾਲ ਦਿਲ ਕਾ ਫਿਕਰ ਨਾ ਜਾਏ, ਦਿਲ ਦਾ ਸੰਸਾ, ਮਨ ਦਾ ਸੰਸਾ ਨਹੀਂ ਜਾਂਦਾ।
ਅਥਵਾ ਵੇਦ, ਕਤੇਬ ਜਾਂ ਇਫਤਰਾ ਸ਼ੀਸ਼ੇ ਦੀ ਨਿਆਈ ਹਨ। ਜਿਵੇਂ ਸ਼ੀਸ਼ਾ ਮੂੰਹ ਤੇ ਲੱਗੀ ਕਾਲਖ ਦਿਖਾਲ ਦਿੰਦਾ ਪਰ ਉਤਾਰ ਨਹੀਂ ਸਕਦਾ, ਉਤਾਰਨੀ ਆਪ ਹੀ ਪੈਂਦੀ ਹੈ। ਇਉਂ ਇਹ ਵੇਦ ਕਤੇਬ ਇਹ ਜ਼ਰੂਰ ਦੱਸ ਦਿੰਦੇ ਹਨ ਕਿ ਫਲਾਣੇ ਕਰਮਾਂ ਦਾ ਇਹ ਫਲ ਮਿਲੇਗਾ, ਇਹ ਤ੍ਰਿਗੁਣੀ ਹੈ, ਇਹ ਰਾਜਸੀ ਹੈ, ਇਹ ਤਾਮਸੀ ਸਾਧਕੀ ਪੁਰਖ ਹੈ, ਪਰ ਕਮਾਈ ਕਰੀ ਤੋਂ ਬਗੈਰ ਅੰਦਰੋਂ ਮੈਲ ਨਹੀਂ ਧੋਤੀ ਜਾ ਸਕਦੀ। ਇਉਂ ਇਹਨਾਂ ਦੇ ਪੜ੍ਹਨ ਪੜ੍ਹਾਉਣ ਨਾਲ ਦਿਲ ਕਾ ਫਿਕਰ ਨਾ ਜਾਏ, ਦਿਲ ਦਾ ਫਿਕਰ ਨਿਵਰਤ ਨਹੀਂ ਹੁੰਦਾ। ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾਏ। ਹੇ ਭਾਈ, ਜੋ ਜੇਕਰ ਟੁਕ ਥੋੜ੍ਹੇ ਜਿਹੇ ਦਮ ਸਵਾਸ ਵੀ ਮਨ ਦੀ ਬਿਰਤੀ ਨੂੰ ਕਰਾਰੀ ਰੋਕਣਾ ਕਰੋਗੇ ਤਾਂ ਉਹ ਖੁਦਾਏ ਪਰਮੇਸ਼ਰ ਹਾਜ਼ਰ ਹਜ਼ੂਰ ਸਾਹਮਣੇ ਨੇੜੇ ਤੋਂ ਵੀ ਨੇੜੇ ਮੌਜੂਦ ਹੈ, ਤਾਂ ਉਹ ਨੇੜੇ ਤੋਂ ਵੀ ਨੇੜੇ ਸਾਹਮਣੇ ਪ੍ਰਗਟ ਹੋ ਜਾਂਦਾ ਹੈ। ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ। ਇਸ ਕਰਕੇ ਹੇ ਬੰਦੇ ਪੁਰਸ਼ਾ, ਤੂੰ ਹਰ ਰੋਜ਼ ਨਿਤਾ ਪ੍ਰਤੀ ਆਪਣੇ ਦਿਲ ਮਨ ਵਿੱਚ ਹੀ ਪਰਮੇਸ਼ਰ ਦੀ ਖੋਜ ਭਾਲ ਕਰ, ਫਿਰ ਤੈਨੂੰ ਪਰੇਸ਼ਾਨੀ, ਹੈਰਾਨਗੀ, ਘਬਰਾਹਟ ਵਿੱਚ ਨਹੀਂ ਪੈਣਾ ਪਵੇਗਾ। ਇਹ ਜੋ ਦੁਨੀਆ ਸਿਹਰ ਮੇਲਾ ਦਸਤਗੀਰੀ ਨਾਹੇ ਰਹਾਉ। ਇਹ ਜੋ ਜਿਹੜੀ ਦੁਨੀਆ ਸ੍ਰਿਸ਼ਟੀ ਹੈ, ਇਹ ਸਿਹਰ ਜਾਦੂਗਰ ਦਾ ਮੇਲਾ ਇਕੱਠ ਦੀ ਨਿਆਈ ਹੈ। ਭਾਵ ਜਿਵੇਂ ਜਾਦੂਗਰ ਤਮਾਸ਼ੇ ਵਿੱਚ ਅਨੇਕਾਂ ਤਰ੍ਹਾਂ ਦੇ ਪਦਾਰਥ, ਜਾਨਵਰ ਆਦਿ ਬਣਾ ਕੇ ਦਿਖਾਲ ਦਿੰਦਾ ਹੈ, ਪਰ ਜਾਣ ਲੱਗਿਆਂ ਦਸਤਗੀਰੀ, ਦਸਤ ਹੱਥਾਂ ਵਿੱਚ ਗੀਰੀ ਪਕੜ ਕੇ ਇਹਨਾਂ ਪਦਾਰਥਾਂ ਚੋਂ ਕੋਈ ਵੀ ਨਹੀਂ ਲੈ ਕੇ ਜਾਂਦਾ। ਇਉਂ ਪਰਮੇਸ਼ਰ ਰੂਪੀ ਜਾਦੂਗਰ ਨੇ ਇਸ ਸੰਸਾਰ ਰੂਪੀ ਤਮਾਸ਼ੇ ਵਿੱਚ ਬਹੁਤ ਕੁਝ ਦਿਖਾਲ ਦਿੱਤਾ ਹੈ, ਪਰ ਪਰਲੋਕ ਨੂੰ ਲਿਜਾਣ ਵਾਸਤੇ ਹੱਥ ਵਿੱਚ ਪਕੜਨ ਨੂੰ ਕੋਈ ਵੀ ਚੀਜ਼ ਨਹੀਂ ਨਾਲ ਦਿੱਤੀ ਤੇ ਨਾ ਹੁੰਦੀ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਅੱਗੇ ਕਿਰਪਾ ਕਰਦੇ ਹਨ ਭਗਤ ਕਬੀਰ ਸਾਹਿਬ ਜੀ ਦੀ ਰਾਹੀਂ। ਫਿਰ ਪ੍ਰਸ਼ਨ ਕੀਤਾ ਹੈ, ਕਬੀਰ ਜੀ, ਸਾਡੇ ਮੁਸਲਮਾਨ ਮਤ ਵਿੱਚ ਕਹਿੰਦੇ ਹਨ ਕਿ ਅੱਗੇ ਬਹਿਸ਼ਤ ਵਿੱਚ ਬਹੱਤਰ ਬਹੱਤਰ ਹੂਰਾਂ ਮਿਲਣਗੀਆਂ, ਇਸ ਬਾਰੇ ਆਪ ਜੀ ਦਾ ਕੀ ਖਿਆਲ ਹੈ? ਤਾਂ ਕਬੀਰ ਜੀ ਕਥਨ ਕਰਦੇ ਹਨ, ਦਰੋਗ ਪੜ੍ਹ ਪੜ੍ਹ ਖੁਸ਼ੀ ਹੋਏ, ਬੇਖਬਰ ਬਾਦ ਬਕਾਹੇ। ਹੇ ਕਾਜੀ, ਤੁਸੀਂ ਲੋਕਾਂ ਨੂੰ ਲਾਲਚ ਦੇ ਦੇ ਕੇ ਮੁਸਲਮਾਨ ਬਣਾਉਣ ਲਈ ਦਰੋਗ ਝੂਠੀਆਂ ਗੱਲਾਂ ਪੜ੍ਹ ਪੜ੍ਹ ਕੇ ਖੁਸ਼ੀ ਪ੍ਰਸੰਨਤਾ ਦੇ ਸਹਿਤ ਹੁੰਦੇ ਹੋ ਅਤੇ ਪਰਮੇਸ਼ਰ ਦੀ ਦਰਗਾਹ ਸਰੂਪ ਵੱਲੋਂ ਬੇਖਬਰ ਬੇਸਮਝ ਹੋਣ ਕਰਕੇ ਬਾਦ ਵਿਅਰਥ ਹੀ ਬਕਾਹੇ ਬੋਲਦੇ ਰਹਿੰਦੇ ਹੋ। ਪਰਲੋਕ ਵੱਲੋਂ ਬੇਖਬਰ ਹੋ ਕੇ ਉੱਥੋਂ ਦਾ ਬਾਦ ਝਗੜਾ ਬੋਲਦੇ ਹੋ। ਹੱਕ ਸੱਚ ਖਾਲਕ ਖਲਕ ਮਿਆਨੇ, ਸਿਆਮ ਮੂਰਤ ਨਾਹੇ।
ਪਰ ਇਹ ਨਹੀਂ ਨਿਸ਼ਚੈ ਕਰਦੇ ਹੋ ਕਿ ਉਹ ਨਿਰਗੁਣ ਸਰੂਪ ਹੋਣ ਕਰਕੇ ਹੱਕ ਸੱਚਾ ਪਰਮੇਸ਼ਰ ਸੱਚ ਨਿਸ਼ਚੈ ਕਰਕੇ ਸਾਰੀ ਖਾਲਕ ਖਲਕਤ ਦਾ ਕਰਤਾ ਤੇ ਸਾਰੀ ਖਲਕ ਖਲਕਤ ਸ੍ਰਿਸ਼ਟੀ ਦੇ ਮਿਆਨੇ ਦਰਮਿਆਨ ਵਿੱਚ ਵਿਆਪਕ ਹੈ। ਕੇਵਲ ਸਿਆਮ ਕਾਲੀ ਮੂਰਤ ਮੂਰਤੀ ਭਾਵ ਵਿਸ਼ਨੂੰ ਕ੍ਰਿਸ਼ਨ ਆਦਿ ਬੁੱਤਾਂ ਦੀਆਂ ਮੂਰਤਾਂ ਵਾਲਾ ਨਹੀਂ ਹੈ, ਅਥਵਾ ਉਹ ਸੱਚਾ ਪਰਮੇਸ਼ਰ ਸੱਚੀ ਖਲਕਤ ਭਾਵ ਗੁਰਮੁਖ ਜਨਾਂ ਦੇ ਹਿਰਦੇ ਵਿੱਚ ਸਾਖਿਆਤ ਹੁੰਦਾ ਹੈ, ਪਰ ਸਿਆਮ ਮੂਰਤ ਕਾਲੀਆਂ ਮੂਰਤੀਆਂ ਭਾਵ ਪਾਪੀਆਂ ਦੇ ਮਨ ਵਿੱਚ ਸਾਖਿਆਤ ਨਹੀਂ ਹੁੰਦਾ। ਅਸਮਾਨ ਮਿਆਨੇ ਲਹੰਗ ਦਰਿਆ ਗੁਸਲ ਕਰਦਨ ਬੂਦ। ਅੰਤਸ਼ ਕਰਨ ਰੂਪੀ ਅਸਮਾਨ ਆਕਾਸ਼ ਮਿਆਨੇ ਵਿੱਚ ਦਰਿਆ ਦਰਿਆ ਦੀ ਨਿਆਈ ਦਰਵੀ ਭੂਤ ਰੂਪ ਪਰਮੇਸ਼ਰ ਨੂੰ ਲਹੰਗ ਲੱਖ ਭਾਵ ਜਾਣ ਕਰਕੇ ਸਰਵਣ ਮੰਨਣ ਤੇ ਨਿਧਿਆਸਨ ਰੂਪ ਗੁਸਲ ਇਸ਼ਨਾਨ ਕਰਦਨ ਕਰਨਾ ਬੂਦ ਹੁੰਦਾ ਸੀ, ਪਰ ਤੁਸੀਂ ਕੀਤਾ ਨਹੀਂ। ਕਰਦ ਨਾ ਪਰ ਤੁਸੀਂ ਕਰਦ ਕਰ ਨਾ ਕਹੀਏ ਨਹੀਂ ਸਕੇ। ਕਰ ਫਕਰ ਦਾਇਮ ਲਾਏ ਚਸ਼ਮੇ, ਕਰ ਫਕਰ ਦਾਇਮ ਲਾਏ ਚਸ਼ਮੇ ਜਹ ਤਹਾ ਮੌਜੂਦ। ਪਰੋਖ ਅਪਰੋਖ ਗਿਆਨ ਰੂਪੀ ਚਸ਼ਮੇ ਨੇਤਰ ਲਾ ਭਾਵ ਪ੍ਰਾਪਤ ਕਰਕੇ ਦਾਇਮ ਹਮੇਸ਼ਾ ਹੀ ਉਸ ਪਰਮੇਸ਼ਰ ਨੂੰ ਫੱਕਰ ਫਕੀਰ ਹੋ ਕੇ ਸਿਮਰਨਾ ਕਰੋ। ਦੁਨੀਆ ਵੱਲੋਂ ਫੱਕਰ ਫਕੀਰ ਫਾਰਗ ਹੋ ਕਰਕੇ ਆਪਣੇ ਮਨ ਬੁੱਧ ਰੂਪ ਜਾਂ ਪ੍ਰਤੱਖ ਚਸ਼ਮੇ ਨੇਤਰਾਂ ਨੂੰ ਦਾਇਮ ਸਦਾ ਪਰਮੇਸ਼ਰ ਵੱਲ ਲਾਉਣਾ ਕਰੋ। ਫਿਰ ਜਹ ਤਹਾ ਜਿੱਥੇ ਕਿੱਥੇ ਵੀ ਦੇਖੋਗੇ ਉਹ ਖੁਦਾ ਹੀ ਮੌਜੂਦ ਹਾਜ਼ਰ ਪ੍ਰਤੱਖ ਨਜ਼ਰ ਆਵੇਗਾ। ਅੱਲਾਹ ਪਾਕੰ ਪਾਕ ਹੈ, ਸ਼ੱਕ ਕਰੋ ਜੇ ਦੂਸਰ ਹੋਏ। ਹੇ ਭਾਈ, ਉਹ ਅੱਲਾਹ ਖੁਦਾ ਤਾਂ ਪਾਕੰ ਪਾਕ ਪਵਿੱਤਰ ਤੋਂ ਵੀ ਪਵਿੱਤਰ ਰੂਪ ਹੈ। ਸ਼ੱਕ ਸੰਦੇਹ ਸੰਸਾ ਤਾਂ ਕਰੋ ਜੇਕਰ ਉਸ ਜੈਸਾ ਹੋਰ ਕੋਈ ਦੂਸਰਾ ਹੋਵੇ, ਭਾਵ ਉਸ ਜੈਸਾ ਹੋਰ ਕੋਈ ਨਹੀਂ ਹੈ। ਕਬੀਰ ਕਰਮ ਕਰੀਮ ਕਾ ਉਹ ਕਰੈ ਜਾਣੈ ਸੋਏ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਇਹ ਸੰਸਾਰ ਰੂਪੀ ਕਰਮ ਕਾਰਜ ਕਰੀਮ ਕਿਰਪਾਲੂ ਪਰਮੇਸ਼ਰ ਦਾ ਹੀ ਰਚਿਆ ਹੋਇਆ ਹੈ। ਉਹ ਆਪ ਹੀ ਪਾਲਣਾ ਕਰਦਾ ਹੈ ਅਤੇ ਸੋਏ ਉਹ ਆਪ ਇਸ ਨੂੰ ਲੈ ਕਰਨਾ ਜਾਣਦਾ, ਸਾਰਿਆਂ ਦੀ ਸੋਏ ਕਨਸੋ ਨੂੰ ਜਾਣਦਾ ਹੈ। ਵਾਹਿਗੁਰੂ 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 ਵਾਹਿਗੁਰੂ।
Waheguru Waheguru Waheguru. Waheguru ji ਕਾ khalsa, waheguru ਜੀ ਕੀ ਫਤਿਹ।